ਇਹਨਾਂ ਲਈ ਨਾ ਖੇਡਣ ਲਈ ਆਪਾਂ ਖੁੱਡੇ ਬਣਾਵਾਂਗੇ, ਵਿੱਚ ਪਾਈਪਾਂ ਜਿਹੀਆਂ ਲਾਵਾਂਗੇ ਤਾਂ ਕਿ ਇਹ ਇੱਧਰ ਉੱਧਰ ਜਾ ਸਕਣ। ਇਹਨਾਂ ਨੂੰ ਵਧੀਆ ਲੱਗਦਾ ਥੱਲੇ ਜਾਣਾ। ਉਹਦੇ ਵਾਸਤੇ ਨਾ ਆਪਣੇ ਕੋਲੇ ਆਹ ਪਿਆ ਹੈਗਾ, ਆਹ ਨੱਪ ਦਾਂਗੇ ਇੱਕ ਤਾਂ, ਆਹ ਵੀ ਕੰਮ ਲੈ ਲਾਂਗੇ। ਤੇ ਇਹਦੇ ਨਾਲ ਆਪਾਂ ਇਹਨਾਂ ਨੂੰ ਉਹ ਬਣਾ ਦਾਂਗੇ, ਰਾਹ ਜਿਹੇ ਬਣਾ ਦਾਂਗੇ ਇੱਧਰ ਉੱਧਰ ਕਰਨ ਵਾਲੇ। ਆਹ ਦੇਖੋ, ਇਹਦੇ ਨਾਲ ਐਂ ਜੋੜ ਕੇ ਤੇ ਇੱਕ ਪਾਈਪ ਉਹਦੇ ਮੂਹਰੇ ਲਾ ਕੇ ਤੇ ਇਹਨਾਂ ਨੂੰ ਰਾਹ ਜਿਹੇ ਬਣਾ ਦਿਆਂਗੇ ਤਾਂ ਕਿ ਇਹ ਘੁੰਮਦੇ ਫਿਰਦੇ ਰਹਿਣ ਵਿੱਚ, ਘੈਂਟ ਲੱਗੂਗੀ ਗੱਲਬਾਤ ਪੂਰੀ। ਆਹ ਦੇਖੋ, ਕੁਛ ਇਸ ਤਰ੍ਹਾਂ ਇਹਨੂੰ ਨਾ ਮੈਂ ਇਹਨੂੰ ਦੱਬ ਦੂੰਗਾ, ਇਹਦੇ ਉੱਤੇ ਮਿੱਟੀ ਪਾ ਦੂੰ ਸਾਰੇ ਦੇ ਉੱਤੇ, ਇੱਥੇ, ਇੱਥੇ, ਇੱਥੇ। ਇੱਧਰੋਂ ਵੀ ਮੂੰਹ ਰਹਿ ਜੂ ਇਹਨਾਂ ਵੜਨ ਦਾ, ਇੱਧਰੋਂ ਵੀ ਮੂੰਹ ਰਹਿ ਜੂਗਾ ਇਹਦਾ, ਤੇ ਦੋਨੇ ਪਾਸੋਂ ਨਿਕਲਣ ਦਾ। ਇੱਕ ਵਾਰੀ ਇੰਨਾ ਕੁ ਬਣਾਵਾਂਗੇ। ਇੱਕ ਵਾਰੀ ਇਸ ਤਰ੍ਹਾਂ ਦੀ ਟਨਲ ਜਿਹੀ ਬਣਾਤੀ ਤੇ ਹੁਣ ਦੇਖਦੇ ਹਾਂ ਇਹਨਾਂ ਨੂੰ ਵਾੜ ਕੇ, ਇਹ ਆਪ ਹੀ ਜਾਣਗੇ ਮੈਨੂੰ ਲੱਗਦਾ। ਉਹ ਮਾਰਦੀ ਆ ਹਜੇ ਵੀ, ਤੇ ਉਹ ਡਰ ਗਿਆ, ਡਰ ਗਿਆ, ਆਹ ਮਾਰਦੀ ਹੈਗੀ। ਤੇ ਆਹ ਥੋੜ੍ਹਾ ਜਿਹਾ ਕਮਜ਼ੋਰ ਆ, ਕੱਲ੍ਹ ਵੀ ਇਹ ਐਂ ਸੀ ਕਰਦਾ ਸੀਗਾ, ਠੰਡਾ ਬੈਠਾ ਸੀ। ਤੇ ਹੱਥਾਂ ਨੂੰ ਇਹਨਾਂ ਨੂੰ ਉਹ ਲੱਗ ਜਾਂਦੀ ਆ, ਇਹਨਾਂ ਦੀ ਪੋਟੀ ਲੱਗਦੀ ਆ, ਤਾਂ ਕਰਕੇ ਇਹ ਚਿੜ ਜਿਹੀ ਮੰਨਦੇ ਹੈਗੇ। ਤੇ ਇਹਨੂੰ ਆਪਾਂ ਉੱਧਰ ਭੇਜਦੇ ਹਾਂ। ਆਹ ਦੇਖੋ, ਇਹ ਖੱਡ 'ਚ ਹੌਲੀ ਹੌਲੀ ਵੜਨਗੇ, ਪਤਾ ਲੱਗ ਜੂ। ਇਹ ਹੁਣ ਦੇਖਦਾ ਉਹ ਰਸਤਾ, ਹਜੇ ਉਹਨੂੰ ਐਂ ਲੱਗਦਾ ਨਵਾਂ ਗਾ, ਹਲੇ ਨਵਾਂ ਲੱਗਦਾ ਇੱਕ ਵਾਰੀ ਕਿ ਆਹ ਕੀ ਹੋ ਗਿਆ, ਕਿਉਂਕਿ ਕੱਲ੍ਹ ਇਹਨਾਂ ਦੇ ਲੁਕਣ ਵਾਸਤੇ ਥਾਂ ਸੀਗੀ ਇੱਥੇ। ਤੇ ਇਹਨੂੰ ਵੀ ਦੇਖਦੇ ਇੱਧਰ ਭੇਜ ਕੇ, ਇਹਨੂੰ ਭੇਜ ਕੇ ਦੇਖਦਾ ਛੱਡ ਕੇ ਉੱਧਰ ਮੈਂ। ਹਜੇ ਡਰਦੇ ਹੈਗੇ। ਇਹ ਉਹ ਵੜ ਗਿਆ, ਉਹ ਦੇਖੋ, ਹੌਲੀ ਹੌਲੀ ਵੜ ਜੂਗਾ ਇਹ। ਉਹ ਵੜ ਗਿਆ, ਵੜ ਗਿਆ, ਉਹ ਨਿਕਲਿਆ ਆ। ਇਹ ਵੀ ਭਾਲਦੇ ਆ ਕਿ ਇਸ ਤਰ੍ਹਾਂ ਦਾ ਕੋਈ ਹੋਵੇ ਲੰਘਣ ਟੱਪਣ ਨੂੰ ਨਾ। ਤੇ ਉਹ ਬੈਠਾ, ਇਹਨਾਂ ਨੂੰ ਵਧੀਆ ਚੀਜ਼ ਬਣ ਜੂਗੀ। ਇਹ ਕੰਫਰਟੇਬਲ ਫਿੱਟ ਕਰਨਗੇ ਕਿ ਇਹ ਆਪਦਾ ਘਰ ਜਿਹਾ ਮਹਿਸੂਸ ਕਰਨਗੇ। ਇਹਨਾਂ ਦਾ ਨਵਾਂ ਘਰ ਆਪਾਂ ਬਣਾਵਾਂਗੇ ਇਸ ਤਰ੍ਹਾਂ ਥੱਲੇ ਪਾਈਪਾਂ ਪਾ ਕੇ। ਜਲਦੀ ਇਹਨਾਂ ਦਾ ਨਵਾਂ ਘਰ ਬਣਾ ਰਹੇ ਹਾਂ ਆਪਾਂ। ਉਹ ਬੈਠਾ ਤੇ ਇਹ ਵਗ ਗਿਆ ਹਾਂਜੀ, ਵਿੱਚ ਵਗ ਕੇ ਨਾ। ਹੁਣ ਦੇਖੋ ਕਿਹੜੇ ਪਾਸੇ ਨਿਕਲਦਾ ਗਾ। ਤੇ ਆਹ ਬੈਠਾ ਗਾ। ਇੱਕ ਉਹ ਬੈਠਾ, ਉਹ ਥੋੜ੍ਹਾ ਜਿਹਾ ਮੋਟਾ ਗਾ। ਤੇ ਉਹਨੂੰ ਛੱਡ ਕੇ ਦੇਖਦੇ ਹਾਂ, ਉਹਨੂੰ ਛੱਡ ਕੇ ਦੇਖਾਂਗੇ ਜੀ ਵਿੱਚ। ਇਹ ਚਿੜ ਮੰਨਦੇ ਆ, ਇਹਨਾਂ ਦੇ ਪੈਰ ਦੀ ਮਿੱਟੀ ਉਹ ਲੱਗ ਜਾਂਦੀ ਆ। ਤੇ ਉਹ ਦੇਖੋ, ਆਪਾਂ ਡਰਾਉਣਾ ਨਹੀਂ ਕਿਸੇ ਵੀ ਤਰੀਕੇ ਨਾਲ। ਉਹ ਨਿਕਲ ਗਿਆ ਉੱਧਰ। ਦੇਖੋ, ਇਸ ਤਰ੍ਹਾਂ ਦੀ ਇਹਨਾਂ ਨੂੰ ਜਾਨਵਰ ਪਿਆਰੇ ਤਾਂ ਬਹੁਤ ਹੁੰਦੇ ਨੇ, ਪਿਆਰ ਤਾਂ ਪੂਰਾ ਲੈਂਦੇ ਨੇ ਜੇ ਤੁਸੀਂ ਨਾ ਮਾਰੋ ਤਾਂ। ਦੇਖੋ ਕਿੰਨਾ ਸਵੀਟ ਹੈਗਾ। ਜੇ ਹੁਣ ਇਹ ਡਰੂਗਾ ਜਾਂ ਖਤਰਾ ਉਹ ਕਰੂਗਾ, ਫਿਰ ਤਾਂ ਤੁਹਾਨੂੰ ਪਤਾ ਹੀ ਆ। ਹੌਲੀ ਹੌਲੀ ਇਹ ਨਾ ਬਿਲਕੁਲ ਉਹ ਹੋ ਜਾਣਗੇ, ਪੈਟ ਦੀ ਤਰ੍ਹਾਂ ਹੋ ਜਾਣਗੇ। ਪੈਟ ਹੀ ਆਉਂਦਾ, ਪਰ ਐਂ ਤੁਹਾਡੇ ਕੋਲੇ ਕਿੰਨਾ ਸਮੂਥ ਆ ਓਏ, ਕਿੰਨਾ ਪੋਲਾ ਪੋਲਾ ਗਾ। ਨਹੀਂ, ਹੌਲੀ ਹੌਲੀ ਤੁਹਾਡੇ ਕੋਲ ਗਿੱਝ ਜਾਣਗੇ। ਜਿਵੇਂ ਜਿਵੇਂ ਤੁਸੀਂ ਇਹਨਾਂ ਨੂੰ ਪਿਆਰ ਕਰੋਗੇ, ਉਵੇਂ ਜਿਵੇਂ ਤੁਹਾਡੇ ਕੋਲੇ ਹੌਲੀ ਹੌਲੀ ਆਪਣੇ ਆਪ ਹੀ ਆਉਣ ਲੱਗ ਜਾਣਗੇ। ਇੱਕ ਵਾਰੀ ਆਪਾਂ ਆਹ ਘਰ ਬਣਾਤਾ, ਇਹ ਤੋਂ ਬਾਅਦ ਹੋਰ ਬਣਾ ਦਾਂਗੇ ਇਹਨਾਂ ਦਾ। ਇਹ ਆ ਨਿਕਲਿਆ ਇੱਧਰ ਦੀ ਵੜ ਕੇ। ਥੋੜ੍ਹਾ ਥੋੜ੍ਹਾ ਤਾਂ ਇਹਨਾਂ ਨੂੰ ਪਤਾ ਲੱਗਣ ਲੱਗ ਗਿਆ, ਪਰ ਆਹ ਰਾਹ ਦਾ ਨਹੀਂ ਹਜੇ ਪਤਾ ਲੱਗਿਆ। ਕਿ ਇਹਨਾਂ ਵਾਸਤੇ ਟਨਲ ਬਣਾਈ ਆ ਆਪਾਂ, ਗੁਫਾ ਬਣਾਈ ਆ, ਜਿਹੜੀ ਕਿ ਦੋ ਪਾਸੇ ਘੁੰਮਦੀ ਆ, ਦੋ ਗੇਟ ਖੁੱਲ੍ਹਦੇ ਆ ਉਹਦੇ। ਤੇ ਆਹ ਦੇਖੋ ਕਿੰਨੇ ਪਿਆਰ ਨਾਲ ਬੈਠਾ ਹੈਗਾ। ਉਹ ਇੰਨਾ ਪੋਲਾ ਪੋਲਾ ਬਈ, ਜਿੰਨੇ ਕੁ ਪੋਲੇ ਕੱਪੜੇ ਮਿਲ ਜਾਣ ਨਾ ਆਪਾਂ ਨੂੰ, ਯਾਰ ਆ ਜੀ ਬਾਹਲੀ ਘੈਂਟ ਚੀਜ਼ ਆ। ਤੇ ਦੇਖਾਂ ਮੈਨੂੰ ਚੱਕ ਕੇ, ਇਹਨੇ ਨਾ ਆਪਦੇ ਆਪ ਨੂੰ ਕਰੜਾ ਜਿਹਾ ਕਰ ਲਿਆ, ਉਹ ਭੱਜ ਗਿਆ। ਚਿੜ ਮੰਨਦਾ ਅਸਲ, ਕਿਉਂਕਿ ਨਾ ਪੈਰਾਂ ਨੂੰ ਉਹ ਲੱਗ ਜਾਂਦੀਆਂ ਹੋਣਗੀਆਂ, ਇਹਦੀਆਂ ਮੁਰਗੀ ਦੀ ਪੋਟੀ ਲੱਗ ਜਾਂਦੀ ਹੋਊਗੀ, ਤਾਂ ਕਰਕੇ। ਆਹ ਦੇਖੋ ਉੱਤੇ ਚੜ੍ਹੀ ਬੈਠੀ ਆ, ਇਹ ਬਹੁਤ ਖਰਾਬ ਆ। ਆਹ ਆ ਗਿਆ। ਹੁਣ ਚਲੋ ਇਹਨਾਂ ਨੂੰ ਆਪਦੇ ਘਰ 'ਚ ਕਰਨ ਦਿਓ ਇੰਜੋਏ। ਇਹਨਾਂ ਨੂੰ ਖਾਣਾ ਪਾਣੀ ਹੋਰ ਪਾ ਦਿੰਦੇ ਹਾਂ ਥੋੜ੍ਹਾ ਜਿਹਾ। ਮੋਟਾ ਸੀ, ਇਹਨੂੰ ਵੀ ਇੱਥੇ ਛੱਡਿਆ ਮੈਂ, ਪਰ ਹਜੇ ਇਹਨੂੰ ਓਪਰਾ ਓਪਰਾ ਲੱਗਦਾ ਗਾ, ਕਿਉਂਕਿ ਇਹਨੂੰ ਐਂ ਲੱਗਦਾ ਕਿ ਪਤਾ ਨਹੀਂ ਕੀ ਬਣ ਗਿਆ ਇਹ। ਮਿੱਟੀ ਪੱਟਣ ਦੀ ਕੋਸ਼ਿਸ਼ ਕੀਤੀ, ਇਹ ਉਹ ਲੰਘ ਗਿਆ। ਬਸ ਇਹਦਾ ਹੀ ਮੈਨੂੰ ਉਹ ਸੀਗਾ ਕਿ ਮੋਟਾ ਪਤਾ ਨਹੀਂ ਵਿੱਚ ਦੀ ਲੰਘ ਸਕੂਗਾ ਕਿ ਨਹੀਂ। ਤੇ ਇਹਨਾਂ ਦਾ ਨਾਮ ਜਲਦੀ ਰੱਖਦੇ ਹਾਂ ਆਪਾਂ, ਤੁਸੀਂ ਨਾਮ ਦੱਸਿਓ ਕੀ ਰੱਖੀਏ। ਆਹ ਆ ਗਿਆ ਇੱਧਰ ਘੁੰਮ ਕੇ। ਹੁਣ ਇਹਨੂੰ ਪਤਾ ਲੱਗ ਗਿਆ ਕਿ ਹਾਂ ਵੀ ਰਸਤਾ ਹੈਗਾ, ਹੁਣ ਰਸਤੇ ਦਾ ਪਤਾ ਲੱਗ ਗਿਆ ਤੇ ਆਪਾਂ ਨੂੰ ਵੀ ਵਧੀਆ ਲੱਗਿਆ। ਇਹਨਾਂ ਵਾਸਤੇ ਉਹ ਬਣਾਇਆ ਸੀ ਤੇ ਰਸਤੇ ਦਾ ਇਹਨਾਂ ਨੂੰ ਪਤਾ ਲੱਗ ਗਿਆ, ਤੇ ਹੋਰ ਵੀ ਬਣਾਵਾਂਗੇ ਇਹ ਤੋਂ ਬਾਅਦ ਆਪਾਂ। ਉਹ ਦੇਖੋ, ਦੇਖੋ ਕੀ ਕਰਦਾ, ਮਿੱਟੀ ਨਾਲ ਮਿੱਟੀ ਧੱਕਦਾ ਗਾ। ਤੇ ਆਹ ਦੇਖੋ, ਹੁਣ ਬਸ ਇਹ ਜਲਦੀ ਇੱਧਰ ਦੀ ਜਾਣ ਲੱਗ ਜਾਣ ਤੇ ਵਧੀਆ ਹੋ ਜਾਊਗਾ ਫਿਰ। ਇਹ ਉਹ ਦੁਬਾਰਾ ਫੇਰ ਉੱਥੇ ਰਸਤੇ ਗਿਆ, ਉਹ ਦੇਖਦਾ ਗਾ ਕਿ ਮਿੱਟੀ ਕਿੱਥੋਂ ਆ ਗਈ ਉਹਦੇ। ਚਿੜ ਬਾਹਲੀ ਮੰਨਦੇ ਆ, ਕਿਉਂਕਿ ਚਿੱਟੇ ਚਿੱਟੇ ਆ ਨਾ, ਤਾਂ ਕਰਕੇ ਫਿਰ ਐਂ ਉਹ ਤਾਂ ਕਰਦੇ ਆ ਕਿ ਬਈ ਸਾਫ਼ ਸਫਾਈਆ ਤਾਂ ਰੱਖਦੇ ਆ ਪੂਰੀ। ਇਹ ਉਹ ਵੜ ਗਿਆ। ਸਾਫ਼ ਸਫਾਈਆ ਤਾਂ ਫੁੱਲ ਰੱਖਦੇ ਆ, ਆਪਦੇ ਹੱਥ ਹੁੱਥ ਉਹਦੀ ਝਾੜਦੇ ਆ ਜਦੋਂ ਉਹ ਹੋ ਜਾਂਦਾ ਗਾ। ਇਹ ਉਹਦੇ ਚਿੜ ਮੰਨਦਾ ਗਾ। ਇਹ ਆਦੇ, ਇਹ ਮਿੱਟੀ ਲੱਗਦੀ ਹੈ ਨਾ, ਫਿਰ ਚਿੜਦੇ ਹੈਗੇ। ਤੇ ਬਈ ਚਿੱਟਾ ਹੋਣ ਦਾ ਐਂ ਤਾਂ ਹੈ, ਫਰਕ ਤਾਂ ਹੁੰਦਾ ਗਾ। ਤੇ ਉਹ ਵਗ ਗਿਆ। ਇਹਨਾਂ ਨੂੰ ਹੌਲੀ ਹੌਲੀ ਜਲਦੀ ਬਸ ਇੱਧਰ ਸ਼ਿਫਟ ਕਰ ਦਿਆਂਗੇ। ਉਧਰ ਇਹਨਾਂ ਦਾ ਘਰ ਬਣਾਉਂਦੇ ਨਵਾਂ ਮਿੱਟੀ ਦਾ, ਵਿੱਚ ਵਧੀਆ ਘੁੰਮਣ ਫਿਰਨ ਨੂੰ ਇਹਨਾਂ ਨੂੰ, ਗੇੜੇ ਖਾਣ ਨੂੰ ਪਾਰਕ ਬਣਾਵਾਂਗੇ ਤੇ ਉੱਥੇ ਇਹਨਾਂ ਦਾ ਆਪ ਦਾ ਘਰ ਹੋਊ। ਹੁਣ ਇਹ ਗੈਸਟ ਹੈਗੇ, ਮਹਿਮਾਨ ਇਹਨਾਂ ਦੇ ਘਰੇ ਰਹਿ ਰਹੇ ਹੈਗੇ ਇਹਦੀ, ਤੇ ਉੱਥੇ ਇਹਨਾਂ ਦਾ ਸਪੈਸ਼ਲ ਆਪ ਦਾ ਘਰ, ਹਰੇਕ ਜਾਨਵਰ ਦਾ ਆਪ ਦਾ ਘਰ। ਇਹਨੂੰ ਵੀ ਜਾਣ ਦਿਓ ਹੁਣ ਇੱਥੋਂ। ਜਾ ਭਈਆ, ਨਵੇਂ ਰਸਤੇ ਵੀ ਜਾ। ਨਵਾਂ ਰਸਤਾ ਨਹੀਂ ਜਾ ਰਿਹਾ। ਇੱਧਰ ਦੀ ਇੱਕ ਵਾਰੀ ਮੈਂ ਫੜ ਕੇ ਛੱਡਣਾ ਪਊਗਾ ਮੈਨੂੰ। ਚੱਲ ਕੋਈ ਨਹੀਂ, ਹੌਲੀ ਹੌਲੀ ਆਪੇ ਗਿੱਝ ਜੂਗਾ। ਤੇ ਜਾਨਵਰਾਂ ਨਾਲ ਪਿਆਰ ਕਰਨਾ, ਸਟ੍ਰੈਸ ਦੂਰ ਕਰਨੀ ਹੈ ਤਾਂ ਇਹਨਾਂ ਨਾਲ ਪਿਆਰ ਕਰੋ, ਠੀਕ ਹੈ ਜੀ। ਤੇ ਇਹ ਥੋੜ੍ਹਾ ਤੇਜ਼ ਹੈਗਾ। ਇਹ ਨਹੀਂ ਹੱਥ ਲਵਾਉਂਦਾ। ਇੱਧਰ ਅੰਡਾ ਵੀ ਪਿਆ ਸਾਡੇ ਦੇਸੀ ਮੁਰਗੀਆਂ ਦਾ। ਤੇ ਆਹ ਤਾਂ ਬੱਚਾ ਗਾ, ਆਹ ਦੇ, ਇਹ ਤਾਂ ਮੰਨ ਜਾਂਦਾ ਗਾ। ਇਹ ਥੋੜ੍ਹਾ ਨਰਮ ਆ। ਇਹਨਾਂ ਦੇ ਨਾਮ ਰੱਖਾਂਗੇ ਆਪਾਂ। ਇਹ ਮਾਰਦੀ ਆ। ਇੱਥੋਂ ਪੱਤੇ ਤੋੜ ਕੇ ਇਹਨਾਂ ਨੂੰ ਪਾਉਣੇ ਆ, ਮੂਲੀਆਂ ਦੇ ਪੱਤੇ ਖੁਸ਼ ਹੋ ਕੇ ਖਾਂਦੇ ਆ ਇਹ। ਥੋੜ੍ਹੇ ਮੋਟੇ ਟੁੱਟੇ ਹੋਏ, ਜਿਹੜੇ ਕੋਈ ਟੁੱਟੇ ਪਏ ਆ। ਉਹ ਮੁਰਗੀਆਂ ਹੀ ਪੈ ਜਾਂਦੀਆਂ ਪਹਿਲਾਂ। ਉਹ ਵਿਚਾਰੇ ਦੂਰ ਹੀ ਖੜ੍ਹੇ ਆ। ਵੈਸੇ ਤਾਂ ਉਹ ਖਾ ਰਹੇ ਸੀ ਪਹਿਲਾਂ, ਪਰ ਹੁਣ ਉਹਨਾਂ ਨੂੰ ਸਪੈਸ਼ਲ ਪਾਵਾਂਗੇ ਦੁਬਾਰਾ। ਉਹ ਦੇਖੋ, ਆਪਦੇ ਨਵੇਂ ਘਰ 'ਚ ਖੇਡ ਰਹੇ ਆ। ਇਹ ਉਹਦੇ ਬਈ ਆਪਣੇ ਰੋਟੀ ਖਾਣ ਦਾ ਟਾਈਮ ਹੋ ਗਿਆ। ਅਰੇ ਕੱਚੀ ਹੈਗੀ, ਮੇਰੇ ਕੋਲ ਬੂਥਾ ਜਗਾਈ।
ਦੁਬਾਰਾ।
ਅਰੇ ਰੋਟੀ ਖਾਣ ਦਾ ਟਾਈਮ ਹੋ ਗਿਆ, ਪਰ ਰੋਟੀ ਕੱਚੀ ਆ। ਆਈਂ ਸਿੱਧੀ ਦੇਖਦੇ ਆ ਇਹਨੂੰ ਚੁੱਲ੍ਹੇ 'ਚ ਲਾ ਕੇ ਕਿ ਚੱਲ ਬਣਦੀ ਹੈ ਗੱਲ ਕਿ ਨਹੀਂ ਬਣਦੀ। ਤੇ ਆਹ ਲਓ, ਥੋੜ੍ਹੀ ਜਿਹੀ ਮੋਟੀ ਹੈਗੀ। ਤੇ ਯਾਰ ਇੱਕ ਮਿੰਟ, ਸੇਕਾ ਓਏ, ਇੱਥੇ ਹੀ ਪਾ ਦਿੰਦੇ ਆ। ਆਹ ਦੇਖਦੇ ਆ ਕੀ ਬਣਦਾ ਹੈਗਾ। ਇਹਤੇ ਹਜੇ ਤਵਾ ਨਹੀਂ ਰੱਖਿਆ ਆਪਾਂ। ਬਣੂਗੀ ਕਿ ਨਹੀਂ ਬਣਦੀ? ਬਣੇਗੀ, ਨਹੀਂ ਬਣੇਗੀ? ਹਜੇ ਥੋੜ੍ਹਾ ਸੇਕਾ ਲੱਗ ਗਿਆ ਇਹਨੂੰ, ਫੇਰ ਹੀ ਥੱਲਾਂਗੇ ਇਹਨੂੰ। ਬਣਦੀ ਤਾਂ ਹੈਗੀ ਆ, ਬਣ ਤਾਂ ਗਈ, ਪਰ ਕਈ ਵਾਰੀ ਕੋਲਾ ਜ਼ਿਆਦਾ ਲੱਗ ਗਿਆ ਕਿਤੇ, ਕਿਤੇ ਘੱਟ ਲੱਗਿਆ। ਤੇ ਕੋਈ ਗੱਲ ਨਹੀਂ, ਰੜਨ ਦਿਓ, ਦੇਖਦੇ ਹੈਗੇ। ਹਾਂ, ਲਾ ਦਿੰਦੇ ਆ ਆਪਾਂ ਉੱਪਰੋਂ ਉੱਪਰੋਂ। ਸੇਕਾ ਬਹੁਤ ਹੈਗਾ। ਉਹਨਾਂ ਨੂੰ ਸਾਈਡ ਤੇ ਖੜ੍ਹੀ ਕਰ ਦਿੰਦੇ ਆ, ਦੇਖਦੇ ਆ ਕੀ ਬਣਦਾ। ਆਹ ਪਾਸਾ ਉੱਧਰ ਕਰ ਦਿੰਦੇ ਆ ਜੀ, ਐਂ ਲੱਗਦਾ ਵਾ।
ਹੱਥਾਂ ਨੂੰ ਤਾਂ ਇੰਨਾ ਸੇਕਾ ਲੱਗਦਾ ਸੀ, ਰੋਟੀ ਨੂੰ ਸੇਕਾ ਲੱਗ ਨਹੀਂ ਰਿਹਾ। ਲੱਗ ਗਿਆ ਬਈ, ਲੱਗ ਗਿਆ, ਫੁੱਲਦੀ ਆ ਉਹ ਦੇਖ। ਬਿਨਾਂ ਤਵੇ ਵਾਲੀ ਤੇ ਸਿੱਧੀ ਚੁੱਲ੍ਹੇ ਵਾਲੀ ਰੋਟੀ। ਇਹ ਨਵੇਂ ਨਵੇਂ ਐਕਸਪੈਰੀਮੈਂਟ ਮੈਂ ਹੀ ਕਰ ਸਕਦਾ ਗਾ, ਠੀਕ ਹੈ ਨਾ? ਲੈ ਵੀ ਹੁਣ ਇਹਨੂੰ ਗਾਹਾਂ ਰੱਖ ਦੇ, ਬਣਦੀ ਹੈ ਗੱਲ ਪੂਰੀ। ਉਹ ਤੇਰੀ ਨੂੰ ਗਰਮ ਬਹੁਤ ਆ। ਖੜ ਜਾ, ਥੋੜੀ ਜਿਹੀ ਹੋਰ ਰਾੜ ਲਈਏ। ਇੱਥੇ ਰਾੜਦੇ ਆ ਕੱਚੇ ਸੇਕੇ ਤੇ, ਘੱਟ ਸੇਕੇ ਤੇ। ਹਾਂ। ਪਰ ਆਹ ਰੰਗ ਚੁੱਲ੍ਹੇ ਤੇ ਨਹੀਂ ਆਉਂਦਾ, ਤੁਸੀਂ ਦੱਸਿਓ ਮੈਨੂੰ। ਹਾਂ, ਚੁੱਲ੍ਹੇ ਤੇ ਕੀ ਜਾਂਦਾ ਉਹਤੇ, ਗੈਸ ਤੇ। ਆਹ ਰੰਗ ਦੱਸਿਓ ਗੈਸ ਤੇ ਆਉਂਦਾ ਕਿ ਨਹੀਂ ਆਉਂਦਾ ਰੋਟੀ ਦਾ। ਗੈਸ ਤੇ ਨਹੀਂ ਆਉਂਦਾ ਬਈ, ਇਹ ਗੱਲ ਬਣਦੀ। ਹਾਂ, ਐ ਹੁੰਦੀ ਆ, ਇਹਨੂੰ ਕਹਿੰਦੇ ਮਿਹਨਤ ਦੀ ਰੋਟੀ, ਮਿਹਨਤ ਨਾਲ ਬਣਾਈ ਰੋਟੀ। ਸਬਜ਼ੀ ਵੀ ਆਪਾਂ ਚੁੱਲ੍ਹੇ ਤੇ ਬਣਾਈ ਸੀ। ਆਹ ਲੀਡਰ ਸਾਹਿਬ ਖਾ ਕੇ ਦੇਖੋ।
ਮੈਂ ਤਾਂ ਹੀ ਖੜਾਂਗਾ।
ਹਾਂ।
ਮੈਂ ਚੱਲ ਟੇਸਟ ਕਰੀਏ।
ਇਹ ਤਵੇ ਤੇ ਥੋੜੀ ਪਤਲੀ ਹੁੰਦੀ ਨਾ।
ਮੋਟੀ ਨਹੀਂ ਰੋਟੀ।
ਮੋਟੀ ਤਾਂ ਫਿਰ ਉਹ ਚ ਪੈਣੀ ਨਹੀਂ ਸੀ ਪਤਲੀ।
ਰੋਟੀ ਬਾਕੀ ਚੁੱਲ੍ਹੇ ਤੇ ਜਿਹੜਾ ਕੋਈ ਬਣਾ ਸਕਦਾ ਚੁੱਲ੍ਹੇ ਤੇ, ਮੈਂ ਕਹਿਣਾ ਬਣਾਓ।
ਪਰ ਰੜ ਗਈ। ਅੱਛਾ।
ਕਿਉਂਕਿ ਗੈਸ ਬਹੁਤ ਹਾਨੀਕਾਰਕ ਆ। ਗੱਲ ਕਰ ਬਸ ਜਿਨ੍ਹਾਂ ਦੇ ਵੱਸ 'ਚ ਹੈ ਨਹੀਂ, ਕੁਛ ਕਰ ਨਹੀਂ ਸਕਦੇ ਉਹ।
ਤੇ
ਇੱਕ ਨੰਬਰ।
ਇੱਕ ਨੰਬਰ ਬਣ ਗਈ। ਤੇ ਹੁਣ ਇਹ ਤੋਂ ਬਾਅਦ ਆਪਾਂ ਕੀ, ਇਹ ਤੋਂ ਬਾਅਦ ਕੀ ਕਰਾਂਗੇ?
ਟੈਲੈਂਟ ਟੌਪ। ਬੰਨੀ ਹੋਈ ਆ, ਬੰਨੀ ਹੋਈ ਆ, ਬੰਨਿਆ ਹੋਇਆ ਅੰਦਰ ਹੀ ਆ।
ਓਏ ਤੂੰ ਕੀ ਕਹਿਣਾ? ਓਏ ਮੱਚ ਗਏ ਇਧਰੋਂ, ਸੇਕਾ ਬਹੁਤ ਆ। ਅਗਲੇ ਵਲੌਗ 'ਚ ਮਿਲਾਂਗੇ ਜੀ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ।